Anandpur Sahib ਦੀ ਧਰਤੀ ਤੇ ਬਾਜਾਂ ਵਾਲੇ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਿੱਥੇ ਸਦਾ ਹੀ ਆਨੰਦ ਵਰਤਾਉਂਦੇ ਨੇ। ਹਰ ਰੋਜ਼ ਦੀਵਾਨ ਸਜਦੇ, ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਸਤਿਗੁਰਾਂ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਆਉਂਦੀਆਂ। ਕੋਈ ਸਮਾਂ ਸੀ ਉਦੋਂ 14-14 ਲੰਗਰ ਜਿਹੜੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਕੱਠੇ ਚੱਲਦੇ ਸੀ, ਤੇ ਹੁਣ ਹਿਸਾਬ ਲਾਈਏ ਵੀ ਕਿੰਨੀ ਵੱਡੀ ਤਾਦਾਦ ਵਿੱਚ ਸੰਗਤਾਂ ਜਿਹੜੀਆਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੀਆਂ ਹੋਣਗੀਆਂ, ਕਿੰਨਾ ਪ੍ਰੇਮ ਸੰਗਤਾਂ ਦਾ ਬਾਜਾਂ ਵਾਲੇ ਪਾਤਸ਼ਾਹ ਦੇ ਨਾਲ। ਤੇ ਅੱਜ ਹੁਣ ਕੋਈ ਸਮਾਂ ਬਣਿਆ, ਸਤਿਗੁਰਾਂ ਨੇ ਸਾਰੀਆਂ ਸੰਗਤਾਂ ਨੂੰ ਹੁਕਮ ਕੀਤਾ ਕਿ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਦਰਸ਼ਨ ਕਰਨ ਵਾਸਤੇ ਆਉਣਾ ਹੈ, ਉਹ ਭੇਟਾਵਾਂ ਦੇ ਰੂਪ ਵਿੱਚ ਸ਼ਾਸਤਰ ਭੇਟਾ ਕਰਨਗੀਆਂ। ਕਿਸੇ ਨੇ ਰਸਤਾਂ ਵਸਤਾਂ ਮਾਇਆ ਨਹੀਂ ਲੈ ਕੇ ਆਉਣੀ, ਤੇ ਭੇਟਾ ਦੇ ਰੂਪ ਵਿੱਚ ਜਿਨ੍ਹਾਂ ਵੀ ਸ਼ਾਸਤਰ ਜਿਹੜੇ ਵੱਧ ਤੋਂ ਵੱਧ ਲੈ ਕੇ ਆਉਣੇ ਨੇ, ਕਿਉਂਕਿ ਆਉਣ ਵਾਲਾ ਸਮਾਂ ਸਤਿਗੁਰਾਂ ਨੂੰ ਵੇਖ ਰਹੇ ਸੀ ਸਤਿਗੁਰੂ ਕੇ ਜੰਗਾਂ ਯੁੱਧਾਂ ਦਾ ਸਮਾਂ ਆਉਣਾ, ਤੇ ਬਹੁਤ ਪਿਆਰ ਵਾਲੀਆਂ ਸੰਗਤਾਂ ਸੋਹਣੇ ਸੋਹਣੇ ਸ਼ਾਸਤਰ ਜਿਹੜੇ ਬਣਾ ਕੇ ਸਤਿਗੁਰਾਂ ਨੂੰ ਭੇਟਾ ਕਰਦੀਆਂ। ਹੁਣ ਉਸ ਸਮੇਂ ਇੱਕ ਪਿਆਰ ਵਾਲਾ ਗੁਰਸਿੱਖ ਭਾਈ ਲਾਲ ਚੰਦ ਜੀ ਦਾ ਨਾਂ ਹੈ, ਜਿਹੜਾ ਲੁਹਾਰ ਦਾ ਕੰਮ ਕਰਨ ਵਾਲਾ, ਉਹ ਵੀ ਸਤਿਗੁਰਾਂ ਦੇ ਦਰਸ਼ਨ ਕਰਨ ਜਾਂਦਾ ਸੀ। ਉਹਨੂੰ ਵੀ ਸੰਗਤਾਂ ਕੋਲੋਂ ਪਤਾ ਲੱਗਿਆ ਵੀ ਸਤਿਗੁਰਾਂ ਦਾ ਹੁਕਮ ਹੋਇਆ ਵੀ ਜਿਨ੍ਹਾਂ ਨੇ ਵੀ ਦਰਸ਼ਨ ਕਰਨ ਆਉਣਾ ਸ਼ਾਸਤਰ ਭੇਟਾ ਲੈ ਕੇ ਆਉਣ। ਤੇ ਉਹਨੇ ਸੋਚਿਆ ਵੀ ਘਰ ਹੀ ਆਪਾਂ ਸੋਹਣੀ ਸੁੰਦਰ ਇੱਕ ਢਾਲ ਤਿਆਰ ਕਰ ਲੈਂਦੇ ਹਾਂ। ਤੇ ਲਾਲ ਚੰਦ ਨੇ ਨਾ ਬੜੇ ਪ੍ਰੇਮ ਵਿੱਚ ਬਹੁਤ ਸੁੰਦਰ ਸੋਹਣੀ ਢਾਲ ਤਿਆਰ ਕੀਤੀ, ਬੜੀ ਮਿਹਨਤ ਕੀਤੀ, ਹੱਥ ਦਾ ਬੜਾ ਕਾਰੀਗਰ ਸੀ, ਬੜੀ ਸੋਹਣੀ ਢਾਲ ਬਣੀ। ਹੁਣ ਘਰ ਵਾਲੀ ਨੂੰ ਕਹਿਣ ਲੱਗਿਆ ਵੀ ਭਾਗਵਾਨੇ, ਮੈਂ ਅਨੰਦਪੁਰ ਸਾਹਿਬ ਜਾਣਾ ਹੈ, ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਢਾਲ ਭੇਟਾ ਕਰਕੇ ਆਉਣੀ ਹੈ। ਅੱਜ ਚਾਲੇ ਪਾ ਦਿੱਤੇ ਅਨੰਦਪੁਰ ਸਾਹਿਬ ਦੀ ਧਰਤੀ ਵੱਲ ਨੂੰ, ਤੇ ਸਤਿਗੁਰਾਂ ਦਾ ਦੀਵਾਨ ਸਜਿਆ, ਬਾਜਾਂ ਵਾਲੇ ਪਾਤਸ਼ਾਹ ਸੰਗਤਾਂ ਨੂੰ ਦਰਸ਼ਨ ਦੇ ਰਹੇ ਨੇ, ਤੇ ਗੁਰਸਿੱਖ ਪਹਿਰੇ ਤੇ ਖੜੇ ਨੇ, ਸਤਿਗੁਰਾਂ ਦੇ ਹਜ਼ੂਰੀ ਵਿੱਚ ਹਾਜ਼ਰ ਨੇ। ਸਾਹਮਣੇ ਲਾਲ ਚੰਦ ਤੁਰਿਆ ਆਉਂਦਾ, ਤੇ ਗੁਰਸਿੱਖਾਂ ਨੇ ਦੂਰੋਂ ਹੀ ਵੇਖ ਲਈ, ਲਾਲ ਚੰਦ ਨੂੰ ਜਾਣਦੇ ਸੀ ਕਿਉਂਕਿ ਪਹਿਲਾਂ ਵੀ ਆਉਣਾ ਜਾਣਾ ਜ਼ਿਆਦਾ ਸੀ ਉਹਦਾ।
ਕਹਿਣ ਲੱਗੇ, ਸੱਚੇ ਪਾਤਸ਼ਾਹ, ਸਾਹਮਣੇ ਲਾਲ ਚੰਦ ਆ ਰਿਹਾ, ਢਾਲ ਚੁੱਕੀ ਹੋਈ ਹੈ ਤੇ ਢਾਲ ਬੜੀ ਸੋਹਣੀ ਹੈ। ਕਿਉਂਕਿ ਲਾਲ ਚੰਦ ਨੂੰ ਹੁਣ ਮਾਣ ਸੀ, ਮਨ ਵਿੱਚ ਸੋਚਦਾ ਹੀ ਜਾਂਦਾ ਸੀ ਵੀ ਇਹੋ ਜਿਹੀ ਢਾਲ ਕਿਸੇ ਨੇ ਸਤਿਗੁਰਾਂ ਨੂੰ ਭੇਟਾ ਨਹੀਂ ਕੀਤੀ ਹੋਣੀ। ਵਾਕਈ ਢਾਲ ਬੜੀ ਸੋਹਣੀ ਬਣੀ ਸੀ, ਪਰ ਉਹਨੂੰ ਮਾਣ ਹੋ ਗਿਆ ਆਪਣੀ ਬਣਾਈ ਢਾਲ ਦੇ ਉੱਤੇ। ਤੇ ਮਨ ਵਿੱਚ ਇਹੋ ਹੀ ਸੋਚਦਾ ਸੀ, ਫੁਰਨਾ ਸੀ ਉਹਦੇ ਵੀ ਇਹੋ ਜਿਹੀ ਢਾਲ ਕਿਸੇ ਨੇ ਭੇਟਾ ਨਹੀਂ ਕੀਤੀ ਹੋਣੀ ਸ਼ਾਸਤਰਾਂ ਦੇ ਵਿੱਚ। ਤੇ ਜਦੋਂ ਗੁਰਸਿੱਖਾਂ ਨੇ ਕਿਹਾ, ਸਤਿਗੁਰੂ ਲਾਲ ਚੰਦ ਤੁਰਿਆ ਆਉਂਦਾ, ਢਾਲ ਬੜੀ ਸੋਹਣੀ ਹੈ। ਸਤਿਗੁਰੂ ਕਹਿਣ ਲੱਗੇ, ਢਾਲ ਤੇ ਸੋਹਣੀ ਹੈ, ਪਰ ਅੱਜ ਚਾਲ ਨਹੀਂ ਸੋਹਣੀ। ਕਿਉਂਕਿ ਮਨ ਵਿੱਚ ਉਹਦੇ ਇਹ ਗੱਲ ਬਣ ਗਈ, ਫੁਰਨਾ ਬਣ ਗਿਆ ਵੀ ਮੈਂ ਢਾਲ ਬਣਾਈ ਹੈ, ਬੜੀ ਸੋਹਣੀ ਬਣਾਈ ਹੈ, ਮੇਰੇ ਵਰਗੀ ਢਾਲ ਕਿਸੇ ਨੇ ਭੇਟਾ ਨਹੀਂ ਕੀਤੀ ਹੋਣੀ। ਹੰਕਾਰ ਪੈਦਾ ਹੋ ਗਿਆ ਮਨ ਵਿੱਚ, ਹਉਮੈ ਕਹਿ ਲਈਏ, ਮਾਣ ਆ ਗਏ। ਹੁਣ ਜਿਹਦੇ ਮਨ ਵਿੱਚ ਮਾਣ ਹੋਵੇ ਨਾ, ਉਹਦੀ ਬੋਲ ਬਾਣੀ ਤੋਂ ਹੀ ਪਤਾ ਲੱਗ ਜਾਂਦਾ। ਜਿਹਨੂੰ ਹੰਕਾਰ ਹੋਵੇ ਉਹਦੀ ਬੋਲ ਬਾਣੀ ਤੋਂ ਪਤਾ ਲੱਗ ਜਾਂਦਾ, ਉਹਦੇ ਤੁਰਨ ਤੋਂ, ਉਹਦੀ ਚਾਲ ਤੋਂ ਪਤਾ ਲੱਗ ਜਾਂਦਾ। ਜਿਹੜੇ ਸਿਆਣੇ ਬੰਦੇ ਨੇ ਉਹ ਪਰਖ ਲੈਂਦੇ ਨੇ ਬੋਲ ਬਾਣੀ ਤੋਂ, ਚਾਲ ਤੋਂ, ਤੁਰਨ ਦੀ ਉਹਦਾ ਤੋਰ ਹੀ ਵੱਖਰੀ ਹੋ ਜਾਂਦੀ ਹੈ। ਜਦੋਂ ਬੰਦਾ ਮਾਣ ਵਿੱਚ ਆ ਕੇ ਤੁਰਦਾ ਨਾ ਥੋੜ੍ਹਾ ਜਿਹਾ, ਤਾਂ ਤੁਰਨ ਦਾ ਢੰਗ ਵੱਖਰਾ ਹੋ ਜਾਂਦਾ ਉਹਦਾ। ਗੁਰਮੁਖਾਂ ਦਾ ਜਿਹੜੇ ਨਿਮਾਣੇ ਨੇ, ਜਿਨ੍ਹਾਂ ਨੇ ਆਪਾ ਸਮਰਪਿਤ ਕੀਤਾ ਸਤਿਗੁਰਾਂ ਨੂੰ, ਜਦੋਂ ਉਹ ਚੱਲਦੇ ਨੇ ਨਾ, ਉਹਨਾਂ ਦੀ ਚਾਲ ਵਿੱਚ ਬੜੀ ਨਿਮਰਤਾ ਹੁੰਦੀ ਹੈ, ਬੋਲ ਬਾਣੀ ਵਿੱਚ ਬੜੀ ਨਿਮਰਤਾ ਹੁੰਦੀ ਹੈ। ਤੇ ਗਿਆ, ਸਤਿਗੁਰਾਂ ਨੂੰ ਢਾਲ ਭੇਟਾ ਕੀਤੀ। ਸਤਿਗੁਰਾਂ ਨੂੰ ਕਹਿਣ ਲੱਗਿਆ, ਸੱਚੇ ਪਾਤਸ਼ਾਹ, ਢਾਲ ਬੜੀ ਸੋਹਣੀ ਹੈ। ਬਾਜਾਂ ਵਾਲੇ ਪਾਤਸ਼ਾਹ ਕਹਿੰਦੇ, ਹਾਂ ਲਾਲ ਚੰਦ, ਢਾਲ ਤੇ ਬੜੀ ਸੋਹਣੀ ਹੈ। ਕਹਿੰਦੇ, ਮੈਂ ਤਿਆਰ ਕੀਤੀ ਹੈ, ਬੜੀ ਮਜ਼ਬੂਤ ਢਾਲ ਬਣਾਈ ਹੈ। ਹੁਣ ਆਪਣੀ ਵਡਿਆਈ ਆਪ ਹੀ ਕਰਨ ਲੱਗ ਪਿਆ। ਕਹਿਣ ਲੱਗਿਆ, ਸੱਚੇ ਪਾਤਸ਼ਾਹ, ਇਹਦੇ ਚੋਂ ਨੇਜੇ ਦਾ ਵਾਰ ਨਹੀਂ ਹੋ ਸਕਦਾ। ਮਹਾਰਾਜ ਕਹਿੰਦੇ, ਨਹੀਂ ਹੋ ਸਕਦਾ। ਤੇ ਕਹਿਣ ਲੱਗਿਆ, ਸਤਿਗੁਰੂ, ਇਹਤੇ ਤਲਵਾਰ ਦਾ ਵਾਰ ਨਹੀਂ ਹੋ ਸਕਦਾ। ਮਹਾਰਾਜ ਕਹਿੰਦੇ ਵੀ ਹਾਂ, ਢਾਲ ਬੜੀ ਸੋਹਣੀ ਹੈ, ਇਹਦੇ ਤੇ ਤਲਵਾਰ ਦਾ ਵਾਰ ਵੀ ਨਹੀਂ ਹੋ ਸਕਦਾ। ਤੇ ਹਉਮੈ ਦਾ ਤਾਪ ਇੰਨਾ ਜ਼ਿਆਦਾ ਚੜ੍ਹ ਗਿਆ, ਕਹਿਣ ਲੱਗਿਆ, ਸੱਚੇ ਪਾਤਸ਼ਾਹ, ਇਹਦੇ ਵਿੱਚੋਂ ਗੋਲੀ ਨਹੀਂ ਲੰਘ ਸਕਦੀ। ਜਦੋਂ ਸਤਿਗੁਰਾਂ ਨੇ ਵੇਖ ਲਿਆ ਨਾ ਵੀ ਇਹ ਤਾਪ ਜਿਹੜਾ ਹਉਮੈ ਦਾ ਜ਼ਿਆਦਾ ਚੜ੍ਹਦਾ ਜਾ ਰਿਹਾ ਹੈ, ਤੇ ਸਤਿਗੁਰਾਂ ਨੇ ਢਾਲ ਵਗਾ ਕੇ ਮਾਰੀ। ਲਾਲ ਚੰਦ ਹੈਰਾਨ ਹੋ ਗਿਆ, ਕਹਿਣ ਲੱਗਿਆ, ਸੱਚੇ ਪਾਤਸ਼ਾਹ, ਹੁਣ ਤੇ ਕਹਿੰਦੇ ਸੀ ਢਾਲ ਬੜੀ ਸੋਹਣੀ ਹੈ, ਕਹਿੰਦੇ ਲਾਲ ਚੰਦ, ਤੈਨੂੰ ਆਪਣੀ ਬਣਾਈ ਢਾਲ ਤੇ ਇੰਨਾ ਜ਼ਿਆਦਾ ਮਾਣ ਹੋ ਗਿਆ। ਕਹਿੰਦੇ 10 ਦਿਨ ਦਾ ਤੈਨੂੰ ਸਮਾਂ ਅਸੀਂ ਹੋਰ ਦਿੰਨੇ ਆ। ਕਹਿੰਦੇ ਜਾ ਇਹਨੂੰ ਜਿੰਨਾ ਮਜ਼ਬੂਤ ਬਣਾਉਣਾ ਹੋਰ ਬਣਾ ਲੈ, ਤੇ ਕਹਿੰਦੇ ਅਸੀਂ ਇਹਦੀ ਪਰਖ ਲਵਾਂਗੇ। ਹੁਣ ਲਾਲ ਚੰਦ ਜਿਹੜਾ ਚੁੱਪ ਕਰ ਗਿਆ, ਢਾਲ ਚੁੱਕੀ ਤੇ ਵਾਪਸ ਘਰ ਨੂੰ ਮੁੜਿਆ। ਹੁਣ ਜਦੋਂ ਘਰੇ ਪਹੁੰਚਿਆ ਤੇ ਘਰ ਵਾਲੀ ਕਹਿਣ ਲੱਗੀ ਵੀ ਤੁਸੀਂ ਤੇ ਗਏ ਸੀ ਢਾਲ ਭੇਟਾ ਕਰਨ ਵਾਸਤੇ, ਵਾਪਸ ਕਿਉਂ ਲੈ ਆਏ? ਤੇ ਲਾਲ ਚੰਦ ਕਹਿਣ ਲੱਗਿਆ, ਭਗਵਾਨੇ ਢਾਲ ਪਸੰਦ ਨਹੀਂ ਆਈ ਸਤਿਗੁਰਾਂ ਨੂੰ। ਤੇ ਘਰ ਵਾਲੀ ਗੁਰਮੁਖ ਸੀ, ਉਹ ਕਹਿਣ ਲੱਗੀ ਵੀ ਢਾਲ ਤੇ ਪਸੰਦ ਆ ਗਈ ਹੋਣੀ ਹੈ, ਪਰ ਤੂੰ ਪਸੰਦ ਨਹੀਂ ਆਇਆ ਹੁਣ। ਫਿਰ ਉਹਨੇ ਸਾਰੀ ਕਹਾਣੀ ਦੱਸੀ। ਲੱਗ ਗਿਆ ਉਹਨੂੰ ਮਜ਼ਬੂਤ ਬਣਾਉਣ, ਲੋਹਾ ਜੜੀ ਜਾਂਦਾ, ਲੋਹਾ ਜੜੀ ਜਾਂਦਾ ਉਹਦੇ ਤੇ। ਤੇ ਘਰ ਵਾਲੀ ਕਹਿਣ ਲੱਗੀ ਇਹਦੇ ਤੇ ਲੋਹਾ ਜੜਨ ਦਾ ਕੋਈ ਫਾਇਦਾ ਨਹੀਂ, ਇਹ ਤੇ ਪਹਿਲਾਂ ਹੀ ਬਹੁਤ ਸੋਹਣੀ ਹੈ, ਬੜੀ ਮਜ਼ਬੂਤ ਬਣੀ ਹੈ, ਕਿਸੇ ਗੁਰਮੁਖ ਕੋਲੋਂ ਜੁਗਤੀ ਪੁੱਛ ਲਈਏ। ਗੁਰਮੁਖ ਨੇ ਜਿਹੜਾ ਰਾਹ ਦੱਸ ਦਿੰਦੇ ਨੇ, ਜੁਗਤੀ ਦੱਸ ਦਿੰਦੇ ਨੇ। ਤੇ ਨੇੜੇ ਇੱਕ ਮਹਾਂਪੁਰਖ ਰਹਿੰਦੇ ਸੀ, ਉਹ ਮਹਾਂਪੁਰਖਾਂ ਕੋਲ ਚਲੇ ਗਏ। ਜਾ ਕੇ ਮੀਆਂ ਬੀਬੀ ਦੋਨੋਂ ਹੀ ਉਹਨਾਂ ਨੇ ਮਹਾਂਪੁਰਖਾਂ ਨੂੰ ਬੇਨਤੀ ਕੀਤੀ, ਸਾਰੀ ਗੱਲ ਦੱਸੀ। ਕਹਿਣ ਲੱਗੇ ਸੱਚੇ ਪਾਤਸ਼ਾਹ, ਬਾਜਾਂ ਵਾਲੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਢਾਲ ਭੇਟਾ ਕਰਨੀ ਸੀ, ਪਰ ਢਾਲ ਉਹਨਾਂ ਨੂੰ ਪਸੰਦ ਨਹੀਂ ਆਈ। ਤੇ ਹੁਣ ਗੁਰਮੁਖ ਨੇ ਜਿਹੜੇ ਉਹ ਜੁਗਤੀ ਦੱਸ ਦਿੰਦੇ ਨੇ, ਗੁਰਮਤਿ ਦੇ ਅਨੁਸਾਰ ਮਹਾਂਪੁਰਖਾਂ ਨੇ ਜੁਗਤੀ ਕੀ ਦੱਸੀ? ਕਹਿੰਦੇ ਬਾਜਾਂ ਵਾਲੇ ਪਾਤਸ਼ਾਹ ਪੰਜ ਸਿੰਘਾਂ ਦਾ ਬਚਨ ਨਹੀਂ ਮੋੜਦੇ, ਪੰਜਾਂ ਦੀ ਮੋੜਦੇ ਨਹੀਂ। ਕਹਿਣ ਲੱਗੇ ਪੰਜ ਸਿੰਘਾਂ ਨੂੰ ਘਰ ਬੁਲਾ ਕੇ ਉਹਨਾਂ ਨੂੰ ਪ੍ਰਸ਼ਾਦਾ ਛਕਾਓ, ਸੇਵਾ ਪਾਣੀ ਕਰੋ ਤੇ ਪੰਜਾਂ ਕੋਲੋਂ ਅਰਦਾਸ ਕਰਾ ਲਿਓ ਜਿਹੜੀ ਤੁਹਾਡੇ ਮਨ ਦੀ ਭਾਵਨਾ ਹੈ, ਪਰ ਭਾਵਨਾ ਨਾਲ ਅਰਦਾਸ ਕਰਾਇਓ। ਕਹਿੰਦੇ ਮੈਨੂੰ ਯਕੀਨ ਹੈ ਕਿ ਬਾਜਾਂ ਵਾਲੇ ਪਾਤਸ਼ਾਹ ਪੰਜ ਸਿੰਘਾਂ ਦੀ ਕਦੇ ਬਚਨ ਨਹੀਂ ਮੋੜਦੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਕਹਿੰਦੇ ਪੰਜਾਂ ਦੀ ਮੋੜਦੇ ਨਹੀਂ ਪਾਤਸ਼ਾਹ। ਹੁਣ ਘਰ ਆ ਗਏ, ਪੰਜ ਸਿੰਘਾਂ ਨੂੰ ਲੱਭਿਆ, ਸੁਨੇਹਾ ਲਾ ਦਿੱਤਾ, ਦਿਨ ਮਿਥ ਲਿਆ, ਤਿਆਰੀ ਕੀਤੀ, ਹੱਥੀਂ ਬਹੁਤ ਪ੍ਰੇਮ ਨਾਲ ਪ੍ਰਸ਼ਾਦਾ ਤਿਆਰ ਕੀਤਾ, ਕਿਉਂਕਿ ਘਰ ਵਾਲੀ ਵੀ ਗੁਰਮੁਖ ਸੀ, ਸੰਗਤ ਕਰਨ ਵਾਲੀ ਸੀ। ਤੇ ਲੰਗਰ ਪ੍ਰਸ਼ਾਦਾ ਜਦੋਂ ਆਏ ਸਿੰਘ ਛਕਣ ਲੱਗੇ, ਸਾਰਿਆਂ ਨੇ ਬੜੇ ਪ੍ਰੇਮ ਵਿੱਚ ਪ੍ਰਸ਼ਾਦਾ ਛਕਿਆ, ਉਹਨਾਂ ਨੇ ਛਕਾਇਆ। ਤੇ ਹੁਣ ਅੱਜ ਕਹਿਣ ਲੱਗੇ ਵੀ ਪੁੱਛਦੇ ਨੇ ਸਿੰਘ ਵੀ ਦੱਸੋ ਕੀ ਭਾਵਨਾ, ਅਰਦਾਸ ਕੀ ਕਰਨੀ ਹੈ, ਮਰਿਆਦਾ ਹੈ। ਪ੍ਰਸ਼ਾਦਾ ਛਕਣ ਤੋਂ ਬਾਅਦ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਤੇ ਲਾਲ ਚੰਦ ਕਹਿਣ ਲੱਗਿਆ ਵੀ ਅਰਦਾਸ ਕਰਿਓ, ਮੈਂ ਢਾਲ ਭੇਟਾ ਕਰਨੀ ਹੈ ਸਤਿਗੁਰਾਂ ਨੂੰ, ਵੀ ਢਾਲ ਵਿੱਚੋਂ ਗੋਲੀ ਨਾ ਲੰਘੇ।
ਹੁਣ ਅਰਦਾਸ ਵੇਖਿਓ ਕੀ ਕਰਾ ਰਹੇ ਆ ਲਾਲ ਚੰਦ। ਕਹਿਣ ਲੱਗਿਆ ਢਾਲ ਚੋਂ ਗੋਲੀ ਨਾ ਲੰਘੇ। ਤੇ ਪੰਜਾਂ ਸਿੰਘਾਂ ਨੇ 9 ਪਾਤਸ਼ਾਹੀਆਂ, 10 ਪਾਤਸ਼ਾਹੀਆਂ ਦੇ ਚਰਨਾਂ ਦਾ ਧਿਆਨ ਧਰਿਆ, ਅਰਦਾਸ ਕੀਤੀ ਤੇ ਅੱਜ ਚੱਲਿਆ ਅਨੰਦਪੁਰ ਸਾਹਿਬ ਦੀ ਧਰਤੀ ਤੇ ਫੇਰ ਦਰਸ਼ਨ ਕਰਨ ਵਾਸਤੇ, ਸਤਿਗੁਰਾਂ ਨੂੰ ਢਾਲ ਭੇਟਾ ਕਰਨ ਵਾਸਤੇ। ਹੁਣ ਅੱਜ ਗਿਆ, ਜਦੋਂ ਦੀਵਾਨ ਸਜਿਆ ਸਤਿਗੁਰਾਂ ਦਾ, ਸੰਗਤਾਂ ਦਰਸ਼ਨ ਕਰਦੀਆਂ ਨੇ, ਫੇਰ ਵੇਖਿਆ ਸੇਵਾਦਾਰਾਂ ਨੇ, ਸੇਵਕਾਂ ਨੇ ਵੀ ਲਾਲ ਚੰਦ ਤੁਰਿਆ ਆਉਂਦਾ। ਹੁਣ ਪਹਿਲੇ ਦਿਨ ਗਿਆ ਸੀ, ਆਪਣੀ ਬਣਾਈ ਢਾਲ ਦੇ ਉੱਤੇ ਮਾਣ ਸੀ ਲਾਲ ਚੰਦ ਨੂੰ ਵੀ ਮੈਂ ਢਾਲ ਬਣਾਈ ਐ। ਅੱਜ ਦੂਜੀ ਵੇਰ ਚੱਲਿਆ, ਅੱਜ ਢਾਲ ਤੇ ਮਾਣ ਨਹੀਂ ਹੈ, ਅੱਜ ਸਿੰਘਾਂ ਦੀ ਕੀਤੀ ਅਰਦਾਸ ਤੇ ਮਾਣ ਹੈ। ਅੱਜ ਭਾਵਨਾ ਵੱਜ ਗਈ ਅਰਦਾਸ ਦੇ ਉੱਤੇ। ਅੱਜ ਮਾਣ ਹੈ ਵੀ ਮੈਂ ਪੰਜਾਂ ਸਿੰਘਾਂ ਕੋਲੋਂ ਅਰਦਾਸ ਕਰਾ ਕੇ ਚੱਲਿਆ, ਅਰਦਾਸ ਤੇ ਯਕੀਨ ਵੱਜ ਗਿਆ ਵੀ ਗੋਲੀ ਢਾਲ ਚੋਂ ਨਹੀਂ ਲੰਘਣੀ। ਗਿਆ ਬਾਜਾਂ ਵਾਲੇ ਪਾਤਸ਼ਾਹ ਦੇ ਚਰਨਾਂ ਵਿੱਚ ਢਾਲ ਰੱਖੀ, ਨਮਸਕਾਰ ਫਤਿਹ ਬੁਲਾਈ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿਣ ਲੱਗੇ, ਲਾਲ ਚੰਦ ਢਾਲ ਮਜ਼ਬੂਤ ਬਣਾ ਲਈ, ਪਰਖ ਲਈਏ। ਤੇ ਕਹਿਣ ਲੱਗਿਆ ਸੱਚੇ ਪਾਤਸ਼ਾਹ ਲੈ ਲਓ। ਹੁਣ ਗੁਰਸਿੱਖ ਨੂੰ ਆਵਾਜ਼ ਮਾਰੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ, ਕਹਿੰਦੇ ਲਿਆਓ ਬੰਦੂਕ ਚੱਕ ਕੇ ਲਿਆਓ। ਲਾਲ ਚੰਦ ਨੂੰ ਕਹਿਣ ਲੱਗੇ ਵੀ ਢਾਲ ਉਹ ਸਾਹਮਣੇ ਦਰਖਤ ਦੇ ਨਾਲ ਬੰਨ੍ਹ ਦੇ। ਲਾਲ ਚੰਦ ਢਾਲ ਛਾਤੀ ਨਾਲ ਲਾ ਕੇ ਖੜਾ ਹੋ ਗਿਆ। ਸਤਿਗੁਰੂ ਕਹਿਣ ਲੱਗੇ ਵੀ ਢਾਲ ਰੱਖ ਦੇ ਸਾਈਡ ਤੇ। ਤੇ ਕਹਿਣ ਲੱਗਿਆ ਮਹਾਰਾਜ ਜੇ ਢਾਲ ਵਿੱਚੋਂ ਗੋਲੀ ਲੰਘ ਗਈ, ਕਹਿੰਦੇ ਮੇਰੇ ਜਿਉਣ ਦਾ ਕੀ ਫਾਇਦਾ। ਹੁਣ ਵੇਖਿਓ ਅੱਜ ਅਰਦਾਸ ਤੇ ਕਿੰਨਾ ਮਾਣ ਹੈ ਲਾਲ ਚੰਦ ਨੂੰ। ਕਹਿੰਦੇ ਜੇ ਢਾਲ ਚੋਂ ਗੋਲੀ ਲੰਘ ਗਈ, ਕਹਿੰਦੇ ਮੇਰੇ ਜਿਉਣ ਦਾ ਕੀ ਫਾਇਦਾ। ਕਹਿੰਦੇ ਮੈਂ ਛਾਤੀ ਨਾਲ ਲਾ ਕੇ ਖੜਨਾ। ਕਹਿੰਦੇ ਨਿਸ਼ਾਨਾ ਲਵਾਓ ਸਿੰਘਾਂ ਕੋਲੋਂ। ਤੇ ਸਿੰਘਾਂ ਨੂੰ ਹੁਕਮ ਕੀਤਾ, ਜਦੋਂ ਨਿਸ਼ਾਨਾ ਲਾਉਂਦੇ ਨੇ ਨਾ, ਤੇ ਪਹਿਲਾ ਨਿਸ਼ਾਨਾ ਜਿਹੜਾ ਖੱਬੇ ਮੋਢੇ ਤੋਂ ਲੰਘ ਗਿਆ, ਢਾਲ ਦੇ ਵਿੱਚ ਨਹੀਂ ਵੱਜਿਆ। ਤੇ ਦੂਜਾ ਫੇਰ ਵਾਰ ਕੀਤਾ, ਦੂਜਾ ਦੂਜੇ ਮੋਢੇ ਤੋਂ ਲੰਘ ਗਿਆ। ਜਦੋਂ ਤੀਜਾ ਵਾਰ ਕੀਤਾ, ਸਿਰ ਉੱਤੋਂ ਦੀ ਲੰਘ ਗਿਆ ਨਿਸ਼ਾਨਾ ਜਿਹੜਾ। ਤੇ ਸਤਿਗੁਰੂ ਕਹਿਣ ਲੱਗੇ ਵੀ ਕੀ ਗੱਲ, ਕਦੇ ਨਿਸ਼ਾਨਾ ਚੁੱਕਿਆ ਨਹੀਂ ਸੀ, ਅੱਜ ਤਿੰਨ ਵਾਰ ਖਾਲੀ ਗਏ ਨੇ। ਤੇ ਉਹ ਗੁਰਸਿੱਖ ਕਹਿਣ ਲੱਗਿਆ, ਸੱਚੇ ਪਾਤਸ਼ਾਹ ਜਦੋਂ ਵੀ ਮੈਂ ਢਾਲ ਵੱਲ ਨਿਸ਼ਾਨਾ ਸੇਧ ਲੈਣਾ, ਮੇਰੀ ਹਿੰਮਤ ਨਹੀਂ ਪੈਂਦੀ ਮੈਂ ਢਾਲ ਦੇ ਉੱਤੇ ਨਿਸ਼ਾਨਾ ਲਾਵਾਂ।
ਕਹਿੰਦੇ ਮੈਨੂੰ ਸਾਹਮਣੇ 9 ਪਾਤਸ਼ਾਹੀਆਂ ਸਾਹਮਣੇ ਨਜ਼ਰ ਆਉਂਦੀਆਂ, ਹੱਥ ਕਰਕੇ ਮੂਹਰੇ ਖੜ ਜਾਂਦੀਆਂ, ਮੇਰੀ ਹਿੰਮਤ ਨਹੀਂ ਪੈਂਦੀ ਮੈਂ ਢਾਲ ਤੇ ਗੋਲੀ ਚਲਾਵਾਂ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਅਰਦਾਸ ਕੀਤੀ ਸੀ ਨਾ ਸਤਿਗੁਰਾਂ ਦੇ ਚਰਨਾਂ 'ਚ। ਅਰਦਾਸ ਕੀ ਸੀ ਵੀ ਢਾਲ ਵਿੱਚੋਂ ਗੋਲੀ ਨਾ ਲੰਘੇ। ਹੁਣ ਸਤਿਗੁਰਾਂ ਨੇ ਲਾਜ ਰੱਖਣੀ ਸੀ, ਅਰਦਾਸ ਹੋਈ ਸੀ, ਪੰਜ ਸਿੰਘਾਂ ਦੀ ਅਰਦਾਸ ਸੀ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਜੇ ਭਾਵਨਾ ਨਾਲ ਅਰਦਾਸ ਕਰਾ ਲਈਏ ਤੇ ਅਰਦਾਸ ਤੇ ਸ਼ਰਧਾ ਟਿਕ ਜਾਏ ਨਾ, ਯਕੀਨ ਵੱਝ ਜਾਏ ਅਰਦਾਸ ਦੇ ਉੱਤੇ, ਤੇ ਸਤਿਗੁਰੂ ਲਾਜ ਰੱਖਦੇ ਨੇ। ਫਿਰ ਉਹ ਕਹਿਣ ਲੱਗਿਆ ਵੀ ਜਦੋਂ ਵੀ ਮੈਂ ਨਿਸ਼ਾਨਾ ਸੇਧਦਾ ਨਾ, ਕਹਿੰਦੇ ਢਾਲ ਦੇ ਉੱਤੇ ਸਤਿਗੁਰਾਂ ਦੇ ਸਰੂਪ ਨਜ਼ਰ ਆਉਂਦੇ ਨੇ, ਮੈਨੂੰ ਹੱਥ ਨਜ਼ਰ ਆਉਂਦੇ ਨੇ ਸਾਹਮਣੇ, ਮੇਰੀ ਹਿੰਮਤ ਨਹੀਂ ਪੈਂਦੀ ਮੈਂ ਗੋਲੀ ਚਲਾਵਾਂ ਢਾਲ ਦੇ ਉੱਤੇ। ਤੇ ਬਾਜਾਂ ਵਾਲੇ ਪਾਤਸ਼ਾਹ ਆਪ ਖੜੇ ਹੋਏ, ਕਹਿੰਦੇ ਸਾਨੂੰ ਫੜਾਓ ਰਾਈਫਲ। ਜਦੋਂ ਨਿਸ਼ਾਨਾ ਸਤਿਗੁਰੂ ਲਾਉਣ ਲੱਗੇ ਨਾ, ਲਾਲ ਚੰਦ ਨੇ ਢਾਲ ਵਗਾ ਕੇ ਮਾਰੀ। ਕਹਿੰਦੇ ਲਾਲ ਚੰਦ ਖੜ ਹੁਣ। ਕਹਿਣ ਲੱਗਿਆ ਸੱਚੇ ਪਾਤਸ਼ਾਹ, ਇੱਕ ਛੱਡ ਭਾਵੇਂ 10 ਸਿੰਘ ਬੁਲਾ ਲਓ, 100 ਸਿੰਘ ਬੁਲਾ ਲਓ, ਜਿੰਨਿਆਂ ਕੋਲੋਂ ਮਰਜ਼ੀ ਨਿਸ਼ਾਨਾ ਲਵਾਓ, ਪਰ ਤੁਹਾਡੇ ਸਾਹਮਣੇ ਨਹੀਂ ਮੈਂ ਖੜ ਸਕਦਾ। ਇੱਕ ਢਾਲ ਤੇ ਕੀ ਹੈ? ਕਹਿਣ ਲੱਗਾ ਜੇ ਮੈਂ ਹਜ਼ਾਰਾਂ ਢਾਲਾਂ ਵੀ ਅੱਗੇ ਤੁਹਾਡੇ ਨਹੀਂ ਟਿਕ ਸਕਦੀਆਂ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿਣ ਲੱਗਿਆ ਮਹਾਰਾਜ ਸਿੰਘਾਂ ਤੋਂ ਨਿਸ਼ਾਨਾ ਲਵਾ ਕੇ ਵੇਖੋ, ਤੁਹਾਡੇ ਅੱਗੇ ਇੱਕ ਕੀ ਹੈ, ਹਜ਼ਾਰਾਂ ਲੱਖਾਂ ਢਾਲਾਂ ਰੱਖਦੀ, ਉਹ ਵੀ ਨਹੀਂ ਟਿਕ ਸਕਦੀਆਂ। ਤੇ ਬਸ ਸਤਿਗੁਰਾਂ ਨੇ ਵੇਖਿਆ ਵੀ ਜਦੋਂ ਪਹਿਲੇ ਦਿਨ ਆਇਆ ਸੀ ਇਹਨੂੰ ਬਣਾਈ ਢਾਲ ਤੇ ਮਾਣ ਸੀ, ਆਪਣੇ ਆਪ ਤੇ ਮਾਣ ਸੀ ਵੀ ਢਾਲ ਮੈਂ ਬਣਾਈ ਹੈ। ਤੇ ਅੱਜ ਆਇਆ, ਅੱਜ ਕੀਤੀ ਅਰਦਾਸ ਤੇ ਮਾਣ ਹੈ ਵੀ ਸਿੰਘਾਂ ਕੋਲੋਂ ਅਰਦਾਸ ਕਰਾਈ ਹੈ। ਬਸ ਉੱਥੇ ਗਲਵੱਕੜੀ ਵਿੱਚ ਲੈ ਲਿਆ ਲਾਲ ਚੰਦ ਨੂੰ। ਕਹਿੰਦੇ ਲਾਲ ਚੰਦ, ਕਹਿੰਦੇ ਢਾਲ ਤੇ ਪਹਿਲੇ ਦਿਨ ਹੀ ਪਸੰਦ ਆ ਗਈ ਸੀ, ਪਰ ਤੂੰ ਅੱਜ ਪਸੰਦ ਆਇਆ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਕਹਿੰਦੇ ਤੂੰ ਅੱਜ ਪਸੰਦ ਆਇਆ। ਬੜਾ ਖੁਸ਼ ਹੋਇਆ ਲਾਲ ਚੰਦ। ਮਹਾਰਾਜ ਬੜੀ ਕਿਰਪਾ ਕੀਤੀ, ਕਿਉਂਕਿ ਹਉਮੈ ਦਾ ਰੋਗ ਤੋੜਨਾ ਸੀ ਲਾਲ ਚੰਦ ਦਾ। ਸਤਿਗੁਰੂ ਹਉਮੈ ਦਾ ਰੋਗ ਤੋੜਦੇ ਨੇ, ਕਿਉਂਕਿ ਹਉਮੈ ਦਾ ਰੋਗ ਐਸਾ ਜਿਹੜਾ ਸਭ ਤੋਂ ਭਿਆਨਕ ਹੈ। ਜਿਹਨੂੰ ਮਾਣ ਹੋ ਗਿਆ, ਹਉਮੈ ਹੋ ਗਈ ਨਾ, ਮੈਂ ਆ ਗਈ ਜਿਹਦੇ ਵਿੱਚ। ਤੇ ਗੁਰਮੁਖੋ ਕਹਿੰਦੇ ਇਹ ਰੋਗ ਇਹੋ ਜਿਹਾ ਜਿਹੜੀ ਇਹਦੀ ਕੋਈ ਦੁਨੀਆ ਤੇ ਇਲਾਜ ਨਹੀਂ ਹੈ, ਇਹਦੀ ਦਵਾ ਨਹੀਂ ਬਣੀ।
ਕੋਈ ਇਲਾਜ ਨਹੀਂ ਹੈ ਦੁਨੀਆ ਦੇ ਵਿੱਚ ਹਉਮੈ ਦਾ। ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ। ਇਹ ਪਾਤਸ਼ਾਹ ਦੀ ਬਾਣੀ ਦਾ ਫੈਸਲਾ। ਕਹਿੰਦੇ ਦੀਰਘ ਤੋਂ ਭਾਵ ਕੀ ਹੈ? ਬਹੁਤ ਵੱਡਾ। ਕਹਿੰਦੇ ਬੜਾ ਭਿਆਨਕ ਰੋਗ ਹੈ। ਦਾਰੂ ਭੀ ਇਸ ਮਾਹੇ, ਇਹਦੀ ਦਵਾ ਦੁਨੀਆ ਦੇ ਵਿੱਚ ਨਹੀਂ ਬਣੀ, ਇੱਕੋ ਹੀ ਦਵਾ ਹੈ, ਪਰਮੇਸ਼ਰ ਦਾ ਨਾਮ ਸਿਮਰਨ। ਜਿਹੜਾ ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਕਹਿੰਦੇ ਵਾਹਿਗੁਰੂ ਦਾ ਜਾਪ ਸ਼ੁਰੂ ਕਰ ਦਈਏ, ਇਹਦਾ ਇਲਾਜ ਇਹੋ ਹੀ ਹੈ, ਸਿਮਰਨ ਹੈ। ਇਹਦੇ ਨਾਲ ਇਹ ਹਉਮੈ ਵੀ ਖਤਮ ਹੋ ਜਾਂਦੀ ਹੈ, ਮੈਂ ਵੀ ਖਤਮ ਹੋ ਜਾਂਦੀ ਹੈ। ਬਸ ਤੂੰ ਹੀ ਤੂੰ ਨਜ਼ਰ ਆਉਣ ਲੱਗ ਪੈਂਦਾ, ਅਵਸਥਾ ਇਹ ਬਣ ਜਾਂਦੀ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਇਸ ਕਰਕੇ ਭਾਈ ਇਹ ਮਾਣ ਨਹੀਂ ਕਰਨਾ ਕਦੇ ਵੀ। ਮਾਣ ਸਾਡੇ ਵਿੱਚ ਵੀ ਆ ਜਾਂਦਾ ਵੀ ਮੈਂ ਸੇਵਾ ਕੀਤੀ ਹੈ, ਮੈਂ ਲੰਗਰ ਲਾ ਰਿਹਾ, ਮੈਂ ਇਹ ਬਸਤਾਂ ਰਸਤਾਂ ਭੇਟਾਵਾ ਕਰ ਰਿਹਾ ਸੋਹਣੀਆਂ ਸੋਹਣੀਆਂ। ਸਤਿਗੁਰਾਂ ਨੂੰ ਅਸੀਂ ਸੇਵਾਵਾਂ ਕਰਨੀਆਂ ਜ਼ਰੂਰ ਕਰਨੀਆਂ ਗੁਰੂ ਸਥਾਨਾਂ ਤੇ, ਕਿਉਂਕਿ ਉਹਦੇ ਨਾਲ ਮਾਇਆ ਸਫਲੀ ਹੁੰਦੀ ਹੈ, ਕਿਰਤ ਸਫਲੀ ਹੁੰਦੀ ਹੈ ਦਸਵੰਧ ਕੱਢਣ ਦੇ ਨਾਲ, ਕਿਉਂਕਿ ਦਸਵੰਧ ਕੱਢਣਾ ਤੇ ਸਤਿਗੁਰਾਂ ਦਾ ਹੁਕਮ ਹੈ। ਇਹ ਤੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਹੀ ਸਾਨੂੰ ਉਪਦੇਸ਼ ਦਿੱਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਦਸਾਂ ਨੌਹਾਂ ਦੀ ਕਿਰਤ ਕਰਨੀ ਹੈ, ਕਿਸੇ ਦੀ ਠੱਗੀ ਠੋਰੀ ਮਾਰ ਕੇ ਨਹੀਂ ਖਾਣਾ। ਤੇ ਦਸਵੰਧ ਕੱਢਣ ਤੋਂ ਭਾਵ, ਵੰਡ ਕੇ ਛਕਣ ਤੋਂ ਭਾਵ ਕੀ ਹੈ? ਆਪਣੀ ਕਿਰਤ ਵਿੱਚੋਂ ਦਸਵੰਧ ਕੱਢ ਕੇ ਕਿਸੇ ਦਾ ਭਲਾ ਕਰ ਦੇਣਾ। ਨਾਮ ਜਪਣਾ ਤੇ ਹੈ ਹੀ ਹੈ, ਸਿਮਰਨ ਕਰਨਾ। ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹ ਤਿੰਨ ਉਪਦੇਸ਼ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੇ ਹੈ। ਤੇ ਜੇ ਤਿੰਨੇ ਹੀ ਅਸੀਂ ਕਮਾ ਲਈਏ ਨਾ, ਤਿੰਨਾਂ ਦੇ ਨਾਲ ਹੀ ਸਾਡਾ ਜੀਵਨ ਸਫਲ ਹੋ ਸਕਦਾ। ਜੇ ਤਿੰਨਾਂ ਤੇ ਪਹਿਰਾ ਦੇ ਲਈਏ ਅਸੀਂ, ਦਸਾਂ ਨੌਹਾਂ ਦੀ ਕਿਰਤ ਕਰਨੀ ਸ਼ੁਰੂ ਕਰ ਦਈਏ, ਨਾਮ ਜਪਣ ਲੱਗ ਜਾਈਏ ਤੇ ਦਸਵੰਧ ਕੱਢਣ ਲੱਗ ਜਾਈਏ, ਕਿਸੇ ਚੀਜ਼ ਦੀ ਘਾਟ ਆ ਹੀ ਨਹੀਂ ਸਕਦੀ। ਪਰ ਅਸੀਂ ਬਚਨ ਨਹੀਂ ਕਮਾਉਂਦੇ, ਬਚਨ ਕਮਾਉਣ ਵਾਲੇ ਵਿਰਲੇ ਨੇ। ਪਰ ਜਿਨ੍ਹਾਂ ਨੇ ਕਮਾਇਆ, ਜੇ ਕੋ ਬਚਨ ਕਮਾਵੈ ਸੰਤਨ ਕਾ ਗੁਰ ਪ੍ਰਸਾਦੀ ਤਰੀਐ, ਕਹਿੰਦੇ ਉਹ ਸੰਸਾਰ ਰੂਪੀ ਭਵ ਸਾਗਰ ਤੋਂ ਪਾਰ ਹੋਏ ਨੇ, ਤਰੇ ਨੇ। ਜਿਹੜੇ ਕਮਾ ਰਹੇ ਨੇ ਉਹ ਤਰ ਰਹੇ ਨੇ, ਜਿਹੜੇ ਕਮਾਉਣਗੇ ਉਹ ਤਰ ਜਾਣਗੇ। ਤੇ ਇਸ ਕਰਕੇ ਸਤਿਗੁਰਾਂ ਦੇ ਬਚਨ ਤੇ ਪਹਿਰਾ ਦੇਣਾ ਭਾਈ, ਮੈਂ ਤੋਂ ਬਚਣਾ, ਹਉਮੈ ਤੋਂ ਬਚਣਾ, ਇਹ ਬੜਾ ਭਿਆਨਕ ਰੋਗ ਹੈ। ਇਹੋ ਬੇਨਤੀਆਂ ਨੇ। ਹਉਮੈ ਜਿਹੜੀ ਹੈ, ਕਹਿੰਦੇ ਹਉ ਵਿੱਚ ਹੀ ਜੀਵ ਆਉਂਦਾ, ਹਉ ਵਿੱਚ ਹੀ ਜੀਵ ਚਲਿਆ ਜਾਂਦਾ, ਉਹ ਖਾਲੀ ਰਹਿੰਦਾ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ। ਕਹਿੰਦੇ ਅਸੀਂ ਨਾਮ ਪ੍ਰਾਪਤ ਕਰਨਾ ਚਾਹੁੰਦੇ ਹਾਂ, ਪਰ ਹਉਮੈ ਛੱਡਣਾ ਨਹੀਂ ਚਾਹੁੰਦੇ। ਯਾਦ ਰੱਖਿਓ, ਜਿੰਨਾ ਚਿਰ ਹਉਮੈ ਨਹੀਂ ਨਿਕਲਦੀ, ਜਿੰਨਾ ਚਿਰ ਮੈਂ ਹੰਗਤਾ ਨਹੀਂ ਨਿਕਲਦੀ, ਓਨਾ ਚਿਰ ਨਾਮ ਰੂਪੀ ਵਸਤੂ ਮਨ ਰੂਪੀ ਬਰਤਨ ਵਿੱਚ ਨਹੀਂ ਟਿਕ ਸਕਦੀ। ਇਹ ਹਉਮੈ ਛੱਡਾਂਗੇ, ਮਨ ਰੂਪੀ ਬਰਤਨ ਸਾਫ਼ ਕਰਾਂਗੇ ਤੇ ਤਾਂ ਉਹ ਨਾਮ ਰੂਪੀ ਵਸਤੂ ਜਿਹੜੀ ਹੈ ਮਨ ਵਿੱਚ ਟਿਕ ਜਾਂਦੀ ਹੈ।